ਅਯੋਧਿਆ ਵਿਖੇ ਸ਼੍ਰੀ ਰਾਮ ਮੰਦਿਰ ਦੀ ਇਨੌਗਰੇਸ਼ਨ ਦੀਆਂ ਸਾਡੇ ਸਾਰੇ ਭਾਰਤ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸੋ ਉਸੇ ਨੂੰ ਅੱਜ ਸੈਲੀਬ੍ਰੇਟ ਕਰਨ ਦੇ ਲਈ ਅੱਜ ਅਸੀਂ ਜਗ੍ਹਾ ਜਗ੍ਹਾ ਦੇ ਉੱਤੇ ਲੰਗਰ ਲਗਾਏ ਨੇ ਔਰ ਵੱਖ-ਵੱਖ ਸਾਡੇ ਬਲਾਕ ਇੰਚਾਰਜਸ ਨੇ ਵੀ ਆਪਣੇ ਆਪਣੇ ਬਲਾਕਸ ਦੇ ਵਿੱਚ ਵੱਖ-ਵੱਖ ਪ੍ਰੋਗਰਾਮ ਕੀਤੇ। ਸੋ ਇੱਕ ਵਾਰ ਫਿਰ ਤੋਂ ਤੁਹਾਡੇ ਰਾਹੀਂ ਅਸੀਂ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਅੱਜ ਅਸੀਂ ਰਾਮ ਜਨਮ ਭੂਮੀ ਦਾ ਜਿਹੜਾ ਕਿ ਅੱਜ ਰਾਮਚੰਦਰ ਜੀ 500 ਸਾਲਾਂ ਬਾਅਦ ਆਪਣੇ ਵਿਰਾਜਮਾਨ ਹੋਏ ਨੇ, ਉਸ ਦੀ ਖੁਸ਼ੀ ਦੇ ਵਿੱਚ ਅੱਜ ਸਾਡੇ ਐਮਐਲਏ ਮੈਡਮ ਜੀਵਨਜੀਤ ਕੌਰ ਜੀ ਵੱਲੋਂ ਲੰਗਰ ਵੀ ਲਾਇਆ ਗਿਆ ਔਰ ਸਾਰੇ ਅੰਮ੍ਰਿਤਸਰ ਨੂੰ ਉਹਨਾਂ ਨੇ ਵਧਾਈਆਂ ਵੀ ਦਿੱਤੀਆਂ। ਕੱਲ੍ਹ ਵੀ ਉਹਨਾਂ ਨੇ ਪਾਠ ਰੱਖੇ, ਉੱਥੇ ਵੀ ਇਹ ਰਾਮ ਜਨਮ ਭੂਮੀ ਦੇ ਉੱਤੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਵਧਾਈ ਦਿੱਤੀ ਸੀ। ਅੱਜ ਕਹਿੰਦੇ ਕਿ ਨਹੀਂ, ਈਸਟ ਦਾ ਹਲਕਾ ਹੀ ਨਹੀਂ, ਸਾਰੇ ਅੰਮ੍ਰਿਤਸਰ ਦੇ ਹਲਕੇ ਨੂੰ ਮੈਡਮ ਜੀਵਨਜੀਤ ਕੌਰ ਕੋਲੋਂ ਬਹੁਤ ਬਹੁਤ ਵਧਾਈਆਂ।